ਦੇਖੋ ਜੀ, ਇਹ ਡਰਾਇਆ ਇਹ ਡਰਾਇਆ ਗਿਆ ਹੈ ਪੰਜਾਬ ਦੇ ਲੋਕਾਂ ਨੂੰ। ਸਾਨੂੰ ਇਹ ਦੱਸਿਆ ਗਿਆ ਕਿ ਅਸੀਂ ਪੰਜਾਬ ਨੂੰ ਪਿਆਰ ਨਹੀਂ ਕਰਦੇ। ਇਸ ਤਰ੍ਹਾਂ ਦਰਸਾਉਂਦਾ ਕਿ ਅਸੀਂ ਹਿੰਦੁਸਤਾਨ ਦੇ ਨਕਸ਼ੇ ਤੇ ਨਹੀਂ ਹੈ। ਕਿੱਲਾਂ ਲਾਉਣੀਆਂ, ਹੁਣ ਤਾਂ ਪਾਕਿਸਤਾਨ ਤੋਂ ਵੀ ਵੱਡਾ ਬਾਰਡਰ ਬਣਾਤਾ।
ਵੜਿੰਗ ਸਾਹਿਬ, ਇੱਕ ਸਵਾਲ ਹੋਰ ਹੈ। ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ ਸਰ, ਲਾਅ ਐਂਡ ਆਰਡਰ, ਕਿਉਂਕਿ ਹਰਿਆਣਾ ਪੁਲਿਸ ਡੀਜੀਪੀ ਸਾਹਿਬ ਇਹੀ ਕਹਿੰਦੇ ਨਜ਼ਰ ਆ ਰਹੇ ਕਿ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ।
ਦੇਖੋ, ਲਾਅ ਐਂਡ ਆਰਡਰ ਡੀਜੀਪੀ ਜੋ ਕਹਿ ਰਿਹਾ ਹੈ, ਡੀ- ਹਮ- ਅਸੀਂ ਤਾਂ ਅਸੀਂ ਐਂਟਰ ਹੀ ਨਹੀਂ ਹੋਏ, ਲਾਅ ਐਂਡ ਆਰਡਰ ਕਿੱਥੋਂ ਖਰਾਬ ਹੋ ਗਿਆ? ਕਿਸ ਵਿਅਕਤੀ ਸੋ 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 ਗੱਲ ਇਹ ਹੈ, ਮੀਟਿੰਗ 'ਚ ਕਿਸਾਨ ਜਥੇਬੰਦੀ ਬੰਦੀਆਂ ਨੇ ਫੈਸਲਾ ਲੈਣਾ ਹੈ।
ਜਿਸ ਤਰ੍ਹਾਂ ਦੇ situation
ਅਸੀਂ ਉਹਨਾਂ ਦਾ ਜੋ ਫੈਸਲਾ ਹੋਊਗਾ ਸਾਡੇ ਸਿਰ ਮੱਥੇ। ਅਸੀਂ ਤਾਂ ਬੈਕ ਐਂਡ ਤੇ ਰਹਿ ਕੇ, ਕਿਉਂਕਿ ਉਹਨਾਂ ਨੇ ਆਖਿਆ ਕਿ ਪੋਲੀਟੀਕਲ ਰੰਗਤ ਨਹੀਂ ਦੇਣੀ ਚਾਹੀਦੀ ਕਿਸੇ ਵੀ, ਅਸੀਂ ਇਸ ਕਰਕੇ ਅੱਗੇ ਨਹੀਂ ਜਾ ਰਹੇ। ਅਸੀਂ ਬੈਕ ਐਂਡ ਤੇ ਪੰਜਾਬੀ ਹੋਣ ਦੇ ਨਾਤੇ, ਪੰਜਾਬ ਨਾਲ ਤਾਲੁਕਾਤ ਰੱਖਣ ਦੇ ਸਾਡਾ ਜਿਹੜਾ ਹੈਗਾ, ਉਹਦੇ ਨਾਤੇ ਅਸੀਂ ਕਿਸਾਨ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ। ਘੱਟੋ ਘੱਟ ਸੀਰੀਅਸਲੀ ਇੰਜਰਡ ਹੈਗਾ, ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਸਦਾ ਦੇ ਲਈ ਉਹ ਕੰਡਮ ਹੋ ਗਏ ਨੇ। ਹਿਊਮਨ ਰਾਈਟਸ ਵੈਲਿਊਜ਼ ਦੀ ਉਲੰਘਣਾ ਕੀਤੀ ਗਈ ਹੈ ਔਰ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨ ਆਏ ਔਰ ਮੰਗ ਕੀਤੀ ਹੈ ਕਾਂਗਰਸ ਪਾਰਟੀ ਨੇ ਸਮੁੱਚੀ ਨੇ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਮਿਸਟਰ ਵਿਜ ਤੇ ਐਫ ਆਈ ਆਰ ਲੌਜ ਕਰੋ, ਕਿਉਂਕਿ ਸਾਡੀ ਜੁਰਿਡਿਕਸ਼ਨ ਚ ਆਉਣ ਦਾ ਕੀ ਮਤਲਬ ਹੋਇਆ? ਇੰਨੇ ਹੰਕਾਰ ਹੀ ਹੋ ਗਈ। ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਚਿੱਠੀ ਲਿਖੀ ਹੈ ਔਰ ਚੀਫ ਸੈਕਟਰੀ ਸਾਹਿਬ ਨੂੰ ਅਸੀਂ ਮਿਲਣ ਆਏ ਸੀ ਡੈਲੀਗੇਸ਼ਨ ਦੇ ਰੂਪ ਦੇ ਵਿੱਚ, ਸਰਕਾਰੀਆ ਸਾਹਿਬ, ਸਰਦਾਰ ਅਮਰ ਸਿੰਘ ਜੀ, ਮੈਂਬਰ ਆਫ ਪਾਰਲੀਮੈਂਟ ਗੁਰਕੀਰਤ ਜੀ, ਜੀਪੀ ਜੀ, ਔਰ ਇਹ ਚਿੱਠੀ ਦੇ ਕੇ ਆਏ ਹਾਂ ਕਿ ਜਿਹੜਾ ਕਿਸਾਨਾਂ ਨਾਲ ਦੋ ਦਿਨ ਪਹਿਲਾਂ ਹਰਿਆਣੇ ਦੇ ਪੰਜਾਬ ਦੇ ਬਾਰਡਰ ਤੇ ਹੋਇਆ, ਇਹ ਧਾਰਾ ਨੱਬੇ, ਆਰਟੀਕਲ ਉੱਨੀ ਔਰ ਆਰਟੀਕਲ ਇੱਕੀ ਦੀ ਉਲੰਘਣਾ ਹੈ, ਫਰੀਡਮ ਆਫ ਸਪੀਚ। ਸਾਡੇ ਲੋਕ ਸ਼ਾਂਤ ਸ਼ਾਂਤੀਪੂਰਵਕ ਪ੍ਰਦਰਸ਼ਨ ਕਰ ਰਹੇ ਸੀ, ਜਾਣੀ ਕਿ ਦਿੱਲੀ ਵੱਲ ਕੂਚ ਕਰ ਰਹੇ ਸੀ। ਕਿਸੇ ਕਿਸਾਨ ਨੇ, ਕਿਸੇ ਵਿਅਕਤੀ ਨੇ ਕਾਨੂੰਨ ਆਪਦੇ ਹੱਥ 'ਚ ਨਹੀਂ ਲਿਆ, ਪਰ ਸਾਡੀ ਸਰਜ਼ਮੀਨ ਤੇ, ਜਾਣੀ ਕਿ ਬਾਰਡਰ ਕ੍ਰਾਸ ਨਹੀਂ ਕੀਤਾ। ਹਰਿਆਣਾ ਦਾ ਅਗਰ ਕਿਸਾਨ ਬਾਰਡਰ ਕ੍ਰਾਸ ਕਰਦਾ ਪੰਜਾਬ ਦਾ, ਤਾਂ ਉਹ ਕਿਸੇ ਪ੍ਰਕਾਰ ਦੀ ਵੀ ਕੋਈ ਕਾਰਵਾਈ ਕਰ ਲੈਂਦੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜਿਸ ਪ੍ਰਕਾਰ ਸਾਡੀ ਸਰਜ਼ਮੀਨ ਤੇ ਗੋਲੀਆਂ ਚਲਾ ਚਲਾ ਕੇ, ਰਬੜ ਦੇ ਜਿਹੜੇ ਬੁਲੇਟਸ ਚਲਾਏ ਗਏ। ਕੱਲ ਅਸੀਂ ਇੱਕ ਆਰਮੀ ਮੈਨ ਨਾਲ ਜਦੋਂ ਗੱਲ ਕੀਤੀ ਰਾਹੁਲ ਗਾਂਧੀ ਜੀ ਨੇ, ਮੈਂ ਆਪ ਦੇਖਿਆ ਕਿ ਉਹਨਾਂ ਦੇ ਸਰੀਰ ਦੇ ਵਿੱਚ ਛਰਰੇ ਸੀਗੇ, ਉਹਨਾਂ ਦੇ ਹੱਥ ਤੇ ਅੱਖ ਦੇ ਵਿੱਚ। ਉਹ ਕਹਿੰਦੇ, ਮੈਂ ਆਰਮੀ 'ਚ ਰਿਹਾ ਹਾਂ ਤੇ ਮੈਂ ਹੁਣ ਪੈਨਸ਼ਨ ਤੇ ਆਇਆ ਹਾਂ, ਮੈਨੂੰ ਪਤਾ ਹੈ ਕਿ ਸ਼ਰਰਾ ਕੀ ਹੁੰਦਾ ਹੈ ਤੇ ਅਥਰੂ ਗੈਸ ਕੀ ਹੁੰਦਾ ਹੈ, ਕਿਉਂਕਿ ਅਸੀਂ ਜੰਮੂ ਕਸ਼ਮੀਰ 'ਚ ਕੰਮ ਕੀਤਾ। ਸੋ ਅਥਰੂ ਗੈਸ ਦੀ ਆੜ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ।
ਗੋਲੀਆਂ ਔਰ ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸੌ ਦੋ ਸੌ ਬੰਦਾ ਘੱਟੋ ਘੱਟ ਸੀਰੀਅਸਲੀ ਇੰਜਰਡ ਹੈਗਾ, ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਸਦਾ ਦੇ ਲਈ ਉਹ ਕੰਡਮ ਹੋ ਗਏ ਨੇ। ਹਿਊਮਨ ਰਾਈਟਸ ਵੈਲਿਊਜ਼ ਦੀ ਉਲੰਘਣਾ ਕੀਤੀ ਗਈ ਹੈ ਔਰ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨ ਆਏ ਔਰ ਮੰਗ ਕੀਤੀ ਹੈ ਕਾਂਗਰਸ ਪਾਰਟੀ ਨੇ ਸਮੁੱਚੀ ਨੇ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਮਿਸਟਰ ਵਿਜ ਤੇ ਐਫ ਆਈ ਆਰ ਲੌਜ ਕਰੋ, ਕਿਉਂਕਿ ਸਾਡੀ ਜੁਰਿਡਿਕਸ਼ਨ ਚ ਆਉਣ ਦਾ ਕੀ ਮਤਲਬ ਹੋਇਆ? ਇੰਨੇ ਹੰਕਾਰ ਹੀ ਹੋ ਗਈ ਭਾਜਪਾ ਸਰਕਾਰ ਕਿ ਉੱਥੋਂ ਦੇ ਮੰਤਰੀ ਕਿ ਸਾਡਾ ਬਾਰਡਰ ਕ੍ਰਾਸ ਕਰਕੇ ਤੇ ਸਾਡੇ ਲੋਕ ਹੀ ਜ਼ਖਮੀ ਕਰਤੇ। ਇਹ ਇੱਕ ਸਰਾਸਰ ਧੱਕਾ ਹੈ। ਔਰ ਦੂਜਾ ਅੰਬਾਲੇ ਦੇ ਐਸਪੀ ਤੇ, ਜਿਹਦੀ ਕਮਾਂਡ ਦੇ ਹੇਠ ਇਹ ਸਾਰਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ, ਦੋਨਾਂ ਵਿਅਕਤੀਆਂ ਤੇ ਅਸੀਂ ਐਫ ਆਈ ਆਰ ਦੀ ਮੰਗ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ। ਔਰ ਅਗਰ ਵਾਕਿਆ ਹੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨੇ ਔਰ ਪੰਜਾਬੀਆਂ ਨੂੰ ਪਿਆਰ ਕਰਦੇ ਨੇ, ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਲੌਜ ਹੋਣੀ ਚਾਹੀਦੀ ਹੈ। ਔਰ ਜਿਵੇਂ ਜਿਵੇਂ ਸਾਰੇ ਕਿਸਾਨ ਭਰਾਵਾਂ ਤੋਂ ਬਿਆਨ ਲੈਣੇ ਚਾਹੀਦੇ ਨੇ, ਜੋ ਜੋ ਧਾਰਾਵਾਂ ਬਣਦੀਆਂ, ਇਹ ਲਾਈਫ ਥ੍ਰੈਟਨਿੰਗ ਸੀਗਾ, ਜੇ ਲੋਕ ਮਰ ਜਾਂਦੇ ਉੱਥੇ, ਕਿਸੇ ਦੀ ਜਾਨ ਚਲੀ ਜਾਂਦੀ, ਜਿਹਦੀ ਅੱਖ ਚਲੀ ਗਈ, ਉਹ ਕੀ ਤੁਸੀਂ ਕੀ ਸਮਝਦੇ ਹੋ ਵੀ ਉਹਦਾ ਕਿਵੇਂ ਜ਼ਿੰਦਗੀ ਅੱਗੇ ਬਤੀਤ ਕਰੇਗਾ? ਸੋ ਅੱਜ ਅਸੀਂ ਇਹ ਮੰਗ ਲੈ ਕੇ ਚੀਫ ਸੈਕਟਰੀ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਚਿੱਠੀ ਅਸੀਂ ਜਿਹੜੀ ਇਹ ਹੈ ਮੈਂ ਟਵੀਟ ਕਰਤੀ ਹੈ ਚਿੱਠੀ, ਤੁਸੀਂ ਸਾਰਿਆਂ ਨੂੰ ਜਿਹੜੀ ਸਾਈਨ ਚਿੱਠੀ ਉਹ ਤੁਹਾਨੂੰ ਮਿਲ ਜਾਏਗੀ। ਸੋ ਇਹ ਮੰਗ ਲੈ ਕੇ ਆਏ ਸੀ, ਇਹਦੀ ਕਾਪੀ ਟੂ ਡੀਜੀਪੀ ਪੰਜਾਬੀ ਅਸੀਂ ਕੀਤੀ ਹੈ ਕਿ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਇਹਦੇ ਤੇ ਕੰਮ ਕਰਨਗੇ ਔਰ ਐਕਸ਼ਨ ਲੈਣਗੇ।
ਸਰ ਸਰ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ?
ਜਿਵੇਂ ਪੰਜਾਬ 'ਚ ਅੰਦੋਲਨ ਚੱਲ ਰਿਹਾ, ਵੜਿੰਗ ਸਾਹਿਬ, ਤੁਹਾਡੀ ਅੱਗੇ ਰਣਨੀਤੀ ਕੀ ਹੈ?
ਹਾਂਜੀ,
ਸਰ, ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਪੰਜ ਵਜੇ, ਤੁਹਾਨੂੰ ਲੱਗਦਾ ਹੈ ਕਿ ਕੁਝ ਹੱਲ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਦੀ
ਜਿਵੇਂ ਕਿਸਾਨ ਲੱਗਦਾ ਵੀ ਕੋਈ ਹੱਲ ਨਿਕਲਿਆ ਹੋਊ ਉਹਦੇ ਚ?
ਸੋ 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 ਗੱਲ ਇਹ ਹੈ, ਮੀਟਿੰਗ 'ਚ ਕਿਸਾਨ ਜਥੇਬੰਦੀ ਬੰਦੀਆਂ ਨੇ ਫੈਸਲਾ ਲੈਣਾ ਹੈ।
ਸਿਚੁਏਸ਼ਨ ਉੱਥੇ ਬਣੀ?
ਅਸੀਂ ਉਹਨਾਂ ਦਾ ਜੋ ਫੈਸਲਾ ਹੋਊਗਾ ਸਾਡੇ ਸਿਰ ਮੱਥੇ। ਅਸੀਂ ਤਾਂ ਬੈਕ ਐਂਡ ਤੇ ਰਹਿ ਕੇ, ਕਿਉਂਕਿ ਉਹਨਾਂ ਨੇ ਆਖਿਆ ਕਿ ਪੋਲੀਟੀਕਲ ਰੰਗਤ ਨਹੀਂ ਦੇਣੀ ਚਾਹੀਦੀ ਕਿਸੇ ਵੀ, ਅਸੀਂ ਇਸ ਕਰਕੇ ਅੱਗੇ ਨਹੀਂ ਜਾ ਰਹੇ। ਅਸੀਂ ਬੈਕ ਐਂਡ ਤੇ ਪੰਜਾਬੀ ਹੋਣ ਦੇ ਨਾਤੇ, ਪੰਜਾਬ ਨਾਲ ਤਾਲੁਕਾਤ ਰੱਖਣ ਦੇ ਸਾਡਾ ਜਿਹੜਾ ਹੈਗਾ ਉਹਦੇ ਨਾਤੇ ਅਸੀਂ ਕਿਸਾਨ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ। ਉਹ ਮੀਟਿੰਗ ਕਰ ਲੈਣ, ਉਹ ਮੰਗਾਂ ਮੰਗ ਲੈਣ। ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੇ, ਸਾਨੂੰ ਕੀ ਇਤਰਾਜ਼ ਹੈ? ਚਾਰ ਮੀਟਿੰਗਸ ਹੋਣ, ਪਹਿਲਾਂ ਹੀ ਮੀਟਿੰਗ ਕਰ ਲੈਂਦੇ। ਉਹਨਾਂ ਦੀਆਂ ਅੱਖਾਂ ਕੱਢ ਕੇ, ਉਹਨਾਂ ਦੀਆਂ ਲੱਤਾਂ ਤੋੜ ਕੇ, ਉਹਨਾਂ ਦੀਆਂ ਬਾਹਾਂ ਤੋੜ ਕੇ, ਉਹਨਾਂ ਦੀਆਂ ਪੱਗਾਂ ਲਾਹ ਕੇ ਹੁਣ ਮੀਟਿੰਗ ਕਰਨਾ। ਪਹਿਲਾਂ ਤਾਂ ਅੱਗੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ ਤੇ ਉਸ ਤੋਂ ਬਾਅਦ ਲਾਅ ਸਸਪੈਂਡ ਕੀਤੇ ਗਏ। ਸਾਡੀ ਬੇਨਤੀ ਹੈ ਮੀਟਿੰਗਸ ਕਰ ਲੈਂਦੇ ਪਹਿਲਾਂ ਹੀ, ਤੇ ਹੁਣ ਵੀ ਅਗਰ ਕਿਸਾਨ ਜਥੇਬੰਦੀਆਂ ਜੋ ਚਾਹਣੀਆਂ ਉਹ ਉਹਨਾਂ ਦਾ ਫੈਸਲਾ ਹੈ। ਪਰ ਸਾਡੀ ਜਿਹੜੀ ਮੰਗ ਹੈ, ਜੋ ਨੁਕਸਾਨ ਹੋਇਆ ਪੰਜਾਬੀਆਂ ਦਾ, ਜੋ ਪੰਜਾਬ ਦੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਸਾਡੀ ਇਹ ਮੰਗ ਹੈ ਕਿ ਐਫ ਆਈ ਆਰ ਮਿਸਟਰ ਵਿਜ ਤੇ ਤੇ ਉੱਥੋਂ ਦੇ ਅੰਬਾਲਾ ਦੇ ਐਸਪੀ ਤੇ ਲਾਂਚ ਹੋਣੀ ਚਾਹੀਦੀ।
वड़िंग साहब, जो हरियाणा के सीएम है, उन्होंने अभी बोला है कि ट्रैक्टर्स ट्रॉलीज में जाना नहीं अ, वाजिब है किसानों का। अगर उन्होंने जाना है तो ट्रेन में जाएं, बसेस में जाएं, लेकिन ऐसे
नहीं, क्यों ट्रैक्टर? ट्रैक्टर क्या है? जब किसान के पास ट्रैक्टर है, ट्रैक्टर पे नहीं जा सकते, आंदोलन नहीं कर सकते? दुनिया भर में ये आंदोलन हो रहे हैं, वहां तो भीड़ तंत्र नहीं कहा जा रहा। हरियाणा के मुख्यमंत्री और विज साहब तो ये भी कहते हैं कि ये भीड़ तंत्र है। उनके लिए ये भीड़ तंत्र है, हमारे लिए ये अन्नदाता है। अन्नदाता के पास साधन ही ट्रैक्टर है और पैदल जाएं, आपकी ट्रेन पे जाएं, पता नहीं कहां पर ट्रेन बंद करके आप कहां उतार के किसान को ले जाओगे। क्या एतबार है आपके ऊपर?
ਵੜਿੰਗ ਸਾਹਿਬ,
अगर ट्रॉलियों पे जा रहे हैं, क्या एतराज है?
ਵੜਿੰਗ ਸਾਹਿਬ, ਜਿਵੇਂ ਕਿੱਲਾਂ ਲਾਣੀਆਂ, ਵੱਡੇ ਵੱਡੇ ਬੈਰੀਕੇਡ ਲਾਣੇ, ਕਰਨਾ ਕਰਾਣਾ ਜਿੱਦਾਂ ਵੀ ਹੈ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਡਰਾਇਆ ਇਹ ਡਰਾਇਆ ਗਿਆ ਹੈ ਪੰਜਾਬ ਦੇ ਲੋਕਾਂ ਨੂੰ। ਸਾਨੂੰ ਇਹ ਦੱਸਿਆ ਗਿਆ ਕਿ ਅਸੀਂ ਪੰਜਾਬ ਨੂੰ ਪਿਆਰ ਨਹੀਂ ਕਰਦੇ। ਇਸ ਤਰ੍ਹਾਂ ਦਰਸਾਉਂਦਾ ਕਿ ਅਸੀਂ ਹਿੰਦੁਸਤਾਨ ਦੇ ਨਕਸ਼ੇ ਤੇ ਨਹੀਂ ਹੈ।
ਭਾਜੀ ਪਿੱਛੇ।
ਕਿੱਲਾਂ ਲਾਉਣੀਆਂ, ਹੁਣ ਤਾਂ ਪਾਕਿਸਤਾਨ ਤੋਂ ਵੀ ਵੱਡਾ ਬਾਰਡਰ ਬਣਾਤਾ। ਧੰਨਵਾਦ।
ਵੜਿੰਗ ਸਾਹਿਬ, ਇੱਕ ਸਵਾਲ ਹੋ ਰਿਹਾ ਹੈ, ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ ਸਰ, ਲਾਅ ਐਂਡ ਆਰਡਰ, ਕਿਉਂਕਿ ਹਰਿਆਣਾ ਪੁਲਿਸ ਡੀਜੀਪੀ ਸਾਹਿਬ ਇਹੀ ਕਹਿੰਦੇ ਨਜ਼ਰ ਆ ਰਹੇ ਕਿ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ। ਪਹਿਲੀ ਗੱਲ।
ਦੇਖੋ, ਲਾਅ ਐਂਡ ਆਰਡਰ ਡੀਜੀਪੀ ਜੋ ਕਹਿ ਰਿਹਾ ਹੈ, ਡੀ- ਹਮ- ਅਸੀਂ ਤਾਂ ਅਸੀਂ ਐਂਟਰ ਹੀ ਨਹੀਂ ਹੋਏ, ਲਾਅ ਐਂਡ ਆਰਡਰ ਕਿੱਥੋਂ ਖਰਾਬ ਹੋ ਗਿਆ? ਕਿਸ ਵਿਅਕਤੀ ਦੀ ਅਸੀਂ ਦੁਕਾਨ ਲੁੱਟ ਲਈ? ਕਿਸ ਵਿਅਕਤੀ ਨੂੰ ਅਸੀਂ ਕੁੱਟਤਾ ਕਿਸਾਨ ਭਰਾਵਾਂ ਨੇ? ਕੀ ਉਹਨਾਂ ਨੇ ਨੁਕਸਾਨ ਕਰਤਾ? ਜਦੋਂ ਤੁਸੀਂ ਸਾਹਮਣੇ ਉਹਨਾਂ ਦੇ ਵੱਡੇ ਵੱਡੇ ਬੈਰੀਕੇਡ ਲਾ ਦਿਓਗੇ, ਕਿੱਲ ਲਾ ਦਿਓਗੇ, ਉਹਨਾਂ ਨੂੰ ਅਥਰੂ ਗੈਸ ਦੇ ਗੋਲੇ ਸਿੱਟੋਗੇ, ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਕੀਤੀ ਹੈ। ਕਿਸਾਨ ਸ਼ਾਂਤੀਪੂਰਵਕ ਜਾ ਰਿਹਾ ਹੈ। ਅੱਠ ਮਹੀਨੇ ਪਹਿਲਾਂ ਸਾਲ ਬੈਠਾ ਰਿਹਾ ਬਾਰਡਰਾਂ ਤੇ। ਕਿਸਾਨ ਕੋਈ ਇੰਨਾ ਪਾਗਲ ਨਹੀਂ ਹੈ। ਅੱਠ ਸ਼ਾਂਤੀਪੂਰਵਕ ਉਹ ਬਾਰਡਰ ਤੇ ਬਹਿਣਾ ਚਾਹੁੰਦੇ ਸੀ, ਤੁਸੀਂ ਜਾਣਦੇ ਹੋ। ਜੇ ਤੁਸੀਂ ਇੱਥੇ ਰੋਕ ਲਿਆ, ਉੱਥੇ ਜਾ ਕੇ ਬੈਠੇ ਰਹਿੰਦੇ।
ਠੀਕ ਹੈ,
ਉਹ ਤਾਂ ਦਿੱਲੀ ਅੱਗੇ ਵਧੇ ਹੀ ਨਹੀਂ। ਪਿਛਲੀ ਵਾਰੀ ਵੀ ਅੱਗੇ ਵਧਣਾ ਚਾਹੁੰਦੇ ਤਾਂ ਵੱਧ ਜਾਂਦੇ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ।
ਵੜਿੰਗ ਸਾਹਿਬ, ਵੜਿੰਗ ਸਾਹਿਬ।
ਵੜਿੰਗ ਸਾਹਿਬ, ਚਿੱਠੀ ਦੇ ਕੇ ਦੇ ਵਿੱਚ ਨਾਂ ਦੇ ਰਹੇ ਨੇ ਇਹਨੂੰ ਵਿਰੋਧੀ ਧਿਰਾਂ, ਉਹਨੂੰ ਰੋਕਣ ਦੇ ਵਾਸਤੇ ਸਰਕਾਰ ਸਖਤ ਐਕਸ਼ਨ ਲਵੇ।